ਪੰਦਰਾਂ ਕੇਸਾ ਦੇ ਦੋਸ਼ੀ ਜੇਲ੍ਹ ਵਿੱਚ ਬੰਦ ਜਲੰਧਰ ਦੇ ਤਿੰਨ ਨਸ਼ਾ ਤਸਕਰ ਭਰਾਵਾਂ ਵੱਲੋਂ ਸਰਕਾਰੀ ਜ਼ਮੀਨ ਤੇ ਕਬਜ਼ਾ ਕਰ ਬਣਾਏ ਦੋ ਮੰਜ਼ਿਲਾ ਮਕਾਨ ਤੇ ਚੱਲਿਆ ਪੀਲਾ ਪੰਜਾ। ਭਾਰਗਵ ਕੈਂਪ ਏਰੀਆ ਵਿੱਚ ਡਰੱਗ ਮਣੀ ਨਾਲ ਬਣਾਈ ਕੋਠੀ ਕੁਝ ਸਮੇਂ ਵਿੱਚ ਹੋਈ ਢਹਿ ਢੇਰੀ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਪੰਜਾਬ ਦੇ ਜਲੰਧਰ ਵਿੱਚ ਕਮਿਸ਼ਨਰੇਟ ਪੁਲਿਸ ਵੱਲੋਂ ਕਾਰਵਾਈ ਕਰਦਿਆਂ ਭਾਰਗਵ ਕੈਂਪ ਏਰੀਆ ਵਿੱਚ ਤਿੰਨ ਨਸ਼ਾ ਤਸਕਰ ਭਰਾਵਾਂ ਵੱਲੋਂ ਬਣਾਏ ਦੋ ਮੰਜ਼ਿਲਾ ਮਕਾਨ ਤੇ ਪੀਲਾ ਪੰਜਾ ਚਲਾ ਦਿੱਤਾ ਅਤੇ ਕੁਝ ਸਮੇਂ ਵਿੱਚ ਲੱਖਾਂ ਰੁਪਏ ਲਗਾ ਕੇ ਬਣਾਈ ਗਈ ਇਮਾਰਤ ਨੂੰ ਢਹਿ ਢੇਰੀ ਕਰ ਦਿੱਤਾ। ਜਾਣਕਾਰੀ ਅਨੁਸਾਰ ਨਸ਼ਾ ਤਸਕਰਾਂ ਵੱਲੋਂ ਕੀਤੇ ਗਏ ਗੈਰ ਕਾਨੂੰਨੀ ਕਬਜ਼ਿਆਂ ਖਿਲਾਫ ਚੱਲ ਰਹੀ ਕਾਰਵਾਈ ਤਹਿਤ ਨਗਰ ਨਿਗਮ ਜਲੰਧਰ ਵੱਲੋਂ ਕਮਿਸ਼ਨਰੇਟ ਪੁਲਿਸ ਜਲੰਧਰ ਨਾਲ ਮਿਲ ਕੇ ਸ਼ੁੱਕਰਵਾਰ ਨੂੰ ਤਿੰਨ ਨਸ਼ਾ ਤਸਕਰਾਂ ਨਾਲ ਸੰਬੰਧਿਤ ਇੱਕ ਦੋ ਮੰਜ਼ਿਲਾ ਜਾਇਦਾਦ ਨੂੰ ਢਾਹ ਦਿੱਤਾ ਗਿਆ, ਜੋ ਕਿ ਕਬਜ਼ੇ ਦੇ ਚਲਦਿਆਂ ਬਣਾਈ ਜਾ ਰਹੀ ਸੀ। ਪੁਲਿਸ ਕਾਰਵਾਈ ਦੌਰਾਨ ਪੂਰਾ ਏਰੀਆ ਪੁਲਿਸ ਛਾਉਣੀ ਦੇ ਵਿੱਚ ਬਦਲ ਦਿੱਤਾ ਗਿਆ ਤਾਂ ਕਿ ਵਿਰੋਧ ਕਰਨ ਵਾਲਿਆਂ ਨੂੰ ਖਦੇੜਿਆ ਜਾ ਸਕੇ। ਹਾਲਾਂਕਿ ਇਸ ਦੌਰਾਨ ਤਸਕਰਾਂ ਨਾਲ ਸੰਬੰਧਿਤ ਮਹਿਲਾਵਾਂ ਨੇ ਵਿਰੋਧ ਵੀ ਕੀਤਾ, ਲੇਕਿਨ ਪੁਲਿਸ ਅੱਗੇ ਉਹਨਾਂ ਦੀ ਇੱਕ ਨਹੀਂ ਚੱਲੀ। ਪੁਲਿਸ ਕਮਿਸ਼ਨਰ ਜਲੰਧਰ ਤਨਪ੍ਰੀਤ ਕੌਰ ਨੇ ਦੱਸਿਆ ਕਿ ਵਰਿੰਦਰ ਉਰਫ ਮੌਲਾ, ਜਤਿੰਦਰ ਉਰਫ ਜਿੰਦਰ ਅਤੇ ਰੋਹਿਤ ਉਰਫ ਕਾਕਾ ਨਾਮਕ ਤਿੰਨਾਂ ਨਸ਼ਾ ਤਸਕਰ ਭਰਾਵਾਂ, ਜੋ ਇਸ ਸਮੇਂ ਜੇਲ੍ਹ ਵਿੱਚ ਬੰਦ ਹਨ ਅਤੇ ਪੰਦਰਾਂ ਕੇਸਾਂ ਦੇ ਦੋਸ਼ੀ ਹਨ, ਨੇ ਨਗਰ ਨਿਗਮ ਦੀ ਜ਼ਮੀਨ ਤੇ ਕਬਜ਼ਾ ਕਰ ਆਲੀਸ਼ਾਨ ਇਮਾਰਤ ਤਿਆਰ ਕੀਤੀ ਜਾ ਰਹੀ ਸੀ। ਇਸ ਸਬੰਧ ਵਿੱਚ ਨਗਰ ਨਿਗਮ ਅਧਿਕਾਰੀਆਂ ਵੱਲੋਂ ਨਜਾਇਜ਼ ਨਿਰਮਾਣ ਕਰਨ ਦੀ ਸੂਚਨਾ ਮਿਲੀ ਸੀ। ਇਹ ਸੰਪਤੀ ਕਥਿਤ ਤੌਰ ਤੇ ਨਸ਼ੀਲੇ ਪਦਾਰਥਾਂ ਦੇ ਕਾਰੋਬਾਰ ਨਾਲ ਕਮਾਈ ਡਰੱਗ ਮਣੀ ਨਾਲ ਬਣਾਈ ਗਈ ਸੀ। ਨਗਰ ਨਿਗਮ ਅਤੇ ਪੁਲਿਸ ਦੀਆਂ ਟੀਮਾਂ ਨੇ ਤੁਰੰਤ ਕਾਰਵਾਈ ਕੀਤੀ ਅਤੇ ਨਾਜਾਇਜ਼ ਕਬਜ਼ਾ ਕਰ ਬਣਾਈ ਇਮਾਰਤ ਨੂੰ ਡੇਗ ਦਿੱਤਾ ਗਿਆ। ਪੁਲਿਸ ਕਮਿਸ਼ਨਰ ਨੇ ਦੱਸਿਆ ਕਿ ਵਰਿੰਦਰ ਦੇ ਖਿਲਾਫ ਸੱਤ ਮਾਮਲੇ ਦਰਜ ਹਨ, ਜਦਕਿ ਰੋਹਿਤ ਅਤੇ ਜਤਿੰਦਰ ਦੇ ਖਿਲਾਫ ਛੇ ਅਤੇ ਦੋ ਮਾਮਲੇ ਦਰਜ ਹਨ। ਜ਼ਿਕਰਯੋਗ ਹੈ ਕਿ ਪਹਿਲਾਂ ਵੀ ਅਜਿਹੀਆਂ ਕਾਰਵਾਈਆਂ ਕੀਤੀਆਂ ਜਾ ਚੁੱਕੀਆਂ ਹਨ, ਜਿਨ੍ਹਾਂ ਵਿੱਚ ਇਸ ਮਹੀਨੇ ਦੇ ਸ਼ੁਰੂ ਵਿੱਚ ਫਿਲੌਰ ਖੇਤਰ ਅਤੇ ਤੰਕੀਆ ਮੁਹੱਲਾ ਵਿੱਚ ਨਸ਼ਾ ਤਸਕਰੀ ਨਾਲ ਜੁੜੇ ਗੈਰ ਕਾਨੂੰਨੀ ਢਾਂਚਿਆਂ ਨੂੰ ਢਾਉਣਾ ਸ਼ਾਮਲ ਹੈ।
आज जो कार्रवाई की जा रही है, ये कार्रवाई किस एफ I R और किस मामले के तहत की जा रही है?
ਅ, ਨਹੀਂ ਜੀ, ਇਹ ਜਿਹੜਾ ਮਿਊਨਿਸਪਲ ਕਾਰਪੋਰੇਸ਼ਨ ਪਲੱਸ ਜਿਹੜੇ ਐਮਟੀਪੀ ਹੈਗੇ ਆ, ਉਹਨਾਂ ਵੱਲੋਂ ਜਿਹੜੀ ਇਲੀਗਲ ਸਟਰਕਚਰਸ ਜਿਹੜੇ ਹੈਗੇ ਆ, ਉਹ ਆਇਡੈਂਟੀਫਾਈ ਕੀਤੇ ਜਾਂਦੇ ਆ ਜੀ, ਜਿਸ ਦੇ ਤਹਿਤ ਇਹਨਾਂ ਨੇ ਕੱਲ ਸਾਨੂੰ ਇੱਕ ਰੈਕੁਜੀਸ਼ਨ ਕੀਤੀ ਸੀਗੀ ਫੋਰਸ ਦੀ ਭਾਰਗੋ ਕੈਂਪ ਏਰੀਆ ਦੇ ਵਿੱਚ, ਤੇ ਉਸ ਦੇ ਤਹਿਤ ਅਸੀਂ ਅੱਜ ਜਿਹੜੀ ਇੱਥੇ ਫੋਰਸ ਜਿਹੜੀ ਇਹਨਾਂ ਨੂੰ ਮੁਹੱਈਆ ਕਰਾਈ ਹੈ, ਤਾਂ ਜੋ ਕਾਰਪੋਰੇਸ਼ਨ ਦੀ ਟੀਮ ਨੂੰ ਪਲੱਸ ਉਹਨਾਂ ਦੀ ਜਿਹੜੀ ਮਸ਼ੀਨਰੀ ਹੈ, ਉਹਨਾਂ ਦੀ ਸਿਕਿਉਰਿਟੀ ਅਸੀਂ ਇਨਸ਼ੋਰ ਕਰ ਸਕੀਏ, ਉਹਨਾਂ ਨੂੰ ਕੋਈ ਮਤਲਬ ਨੁਕਸਾਨ ਨਾ ਪਹੁੰਚਾ ਸਕੇ। ਤਾਂ ਕਰਕੇ ਅਸੀਂ ਜੋ ਅੱਜ ਇੱਥੇ ਮੌਕੇ ਤੇ ਉਹਨਾਂ ਨੂੰ
ਕੋਈ ਨਸ਼ੇ ਰਿਲੇਟਡ ਕੋਈ ਅਹ, ਕਾਰਵਾਈ ਨਹੀਂ ਕੀਤੀ?
ਨਹੀਂ, ਫਿਲਹਾਲ ਜੀ ਉਹ ਅਸੀਂ ਆਇਡੈਂਟੀਫਾਈ ਕਰਨ ਵਾਲੀ ਚੀਜ਼ ਹੈਗੀ ਹੈ, ਉਹ ਰਿਕਾਰਡ ਚੈੱਕ ਕਰਕੇ। ਫਿਲਹਾਲ ਤਾਂ ਜੀ ਅਸੀਂ ਜੋ ਸਾਨੂੰ ਰੈਕੁਜੀਸ਼ਨ ਕੀਤੀ ਗਈ ਸੀਗੀ ਫੋਰਸ ਦੀ, ਅਸੀਂ ਉਹ ਇਹਨਾਂ ਦੀ ਟੀਮ ਦੀ ਸਿਕਿਉਰਿਟੀ ਵਾਸਤੇ ਅਸੀਂ ਫੋਰਸ ਇੱਥੇ ਡਿਪਲੋਏ ਕੀਤੀ ਹੈ।
ਫੋਰਸ ਦੀ ਗੱਲ ਕਰੀਏ, ਕਿਹੜੇ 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 ਮੁਲਾਜ਼ਮ ਤੈਨਾਤ ਨੇ, ਕਿਹੜੇ
ਇੱਥੇ? ਹਾਂਜੀ, ਇੱਥੇ ਜੀ ਮੇਰੇ ਨਾਲ ਤਿੰਨ ਐਸਐਚਓ ਹੈ ਜੀ, ਇੱਕ ਐਸਐਚਓ ਬਾਵਾ ਖੇਲ ਹੈਗੇ ਜੀ, ਐਸਐਚਓ ਭਾਰਗੋ ਕੈਂਪ ਹੈਗੇ ਆ ਤੇ ਐਸਐਚਓ ਡਿਵੀਜ਼ਨ ਨੰਬਰ ਛੇ ਹੈਗੇ ਆ ਜੀ, ਪਲੱਸ ਐਡੀਸ਼ਨਲ ਫੋਰਸ ਹੈਗੀ ਆ ਜੀ ਤਕਰੀਬਨ ਚਾਲੀ।
ਗੱਲ ਕਰੀਏ ਇੱਕੋ ਕੋਠੀ ਡਿਮੋਲਿਸ਼ ਕਰਨੀ ਜਾਂ ਹੋਰ ਵੀ ਹੈਗੀ ਇਹਨਾਂ ਦੇ ਇਲੀਗਲ?
ਅ ਫਿਲਹਾਲ ਤਾਂ ਜੀ ਇਹਨਾਂ ਨੇ ਇਹੀ ਸਾਈਟ ਸਾਈਟ ਆਇਡੈਂਟੀਫਾਈ ਕੀਤੀ ਹੈ। ਜੇਕਰ ਕੋਈ ਹੋਰ ਇਹਨਾਂ ਨੇ ਇਲੀਗਲ ਕੰਸਟਰਕਸ਼ਨ ਆਇਡੈਂਟੀਫਾਈ ਕਰਕੇ ਡਿਊ ਪ੍ਰੋਸੀਜਰ ਫੋਲੋ ਕੀਤਾ ਹੋਊਗਾ, we will provide them security.
Sir ਜੀ, ਸੁਤਰਾ ਸਰ, ਇਹ ਕੋਠੀ ਹੈ ਜਿਹੜੀ ਡਿਮੋਲਿਸ਼ ਕਰ ਰਹੇ ਹੋ, ਕਿ ਉਸ ਨਸ਼ੇ ਦਾ ਪ- ਪਰਚੇ ਵਗੈਰਾ ਵੀ ਐਡਮਿਨਿਸਟ੍ਰੇਟ ਕਰਦੇ ਨੇ?
ਨਹੀਂ, ਉਹ ਦੇਖੋ ਰਿਕਾਰਡ ਕਾ ਚੈੱਕ ਕਰਕੇ ਅਸੀਂ ਉਸ ਚੀਜ਼ ਨੂੰ ਕਲੀਅਰ ਕਰ ਪਾਵਾਂਗੇ।
ਉਸ ਤੋਂ ਬਾਅਦ ਤੁਹਾਡੀ ਵੀ ਕਾਰਵਾਈ ਕੀਤੀ ਜਾਵੇ ਤੁਹਾਡੇ ਵੱਲੋਂ ਵੀ?
ਨਹੀਂ ਨਹੀਂ, ਉਹ ਤਾਂ ਜਿਹੜਾ ਸਾਡਾ ਸੈਪਰੇਟ ਚੱਲਦਾ ਰਹਿੰਦਾ ਜੀ, ਅਸੀਂ ਐਫ ਆਈ ਆਰ ਰਜਿਸਟਰ ਕਰਦੇ ਰਹਿੰਦੇ ਹਾਂ, ਜੋ ਡਿਊ ਪ੍ਰੋਸੀਜਰ ਹੈ ਉਹਨੂੰ ਫੋਲੋ ਕਰਦੇ ਰਹਿੰਦੇ ਹਾਂ।